ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ
ਖੋਲ।
ਹਰਪਾਲ ਵੀਰ ਦੇ ਕੋਲ ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ। ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਹਾਂ, ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਰਾਤੀ ਤੇ ਫੋਨ ਕੀਤਾ ਸੀ, ਆ ਗਈਆਂ ਚਾਰ ਝੋਟੀਆਂ।
ਆ ਚਾਰ ਰਾਤੀ ਆਪਣੇ ਕੋਲ ਆ ਗਈਆਂ ਸੀ ਪੰਜ ਕੁ ਵਜੇ ਨਾ, ਤੇ ਦੋ ਦੇ ਆਉਂਦਿਆਂ ਸੇਲ ਹੋ ਗਈਆਂ ਆਪਣੀਆਂ ਵੱਡੀਆਂ ਸੀ, ਮੰਨ ਲਾ ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਸੀ।
ਅੱਛਾ, ਠੀਕ ਆ। ਅੱਛਾ,
ਹਾਂਜੀ ਹਾਂਜੀ।
ਬੱਚਾ ਬੰਨ੍ਹਦੇ ਅੱਗੇ ਉਹਦੇ।
ਠੀਕ ਹੈ, ਠੀਕ ਹੈ। ਤੇ ਰਾਤੀ ਲੈ ਗਏ ਲੱਦ ਕੇ?
ਉਹ ਰਾਤੀ ਲੈ ਗਏ ਆਪਣੇ, ਮੰਨ ਲਾ ਵੀ ਵੀਰ ਭਰਾ ਆਪਾਂ ਨੂੰ ਫੋਨ ਆਏ ਸੀ ਨਾ ਜਦੋਂ ਆਪਾਂ ਕਿਹਾ ਸੀ, ਉਹਨਾਂ ਵੀਡੀਓ ਪਾ ਲਈ, ਉਹਦੇ ਬਾਰੇ ਆਏ ਨਹੀਂ, ਤੇ ਉਹਨਾਂ ਨੇ ਆਪਣੇ ਵੀ ਆਪਣੇ ਵੀਡੀਓ ਤੇ ਚਲ ਗਈਆਂ, ਮੋਗੇ ਚਲ ਗਈਆਂ ਸੀ ਦੋਵੇਂ।
ਹਾਂਜੀ ਹਾਂਜੀ, ਠੀਕ ਆ। ਅੱਛਾ ਅੱਛਾ, ਠੀਕ ਹੈ ਜੀ।
ਹਾਂ ਹਾਂ।
ਤੇ
ਪਰ ਬੜਾ ਯਕੀਨ ਜੱਗੇ ਵੀਰ ਆਪਣੇ ਦੇ ਵੀਰ ਵੀਰ ਭਰਾ ਕਰਨ ਡਏ ਆ, ਤੇ ਯਕੀਨ ਆਪਾਂ ਕਿਸੇ ਦਾ ਤੋੜਨਾ ਵੀ ਨਹੀਂ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਜੋ ਆਪਾਂ ਆਖਿਆ ਉਹੋ ਜਾ ਕੇ ਨਿਕਲਣ ਡਿਆ। ਹੁਣ ਆਪਾਂ ਚਾਰ ਝੋਟੀਆਂ ਕਿਹਾ ਸੀ ਤੇ ਫੋਨ ਆਏ ਬੜੇ ਵੀ ਵੀਰ ਕਦੋਂ ਆਉਣੀਆਂ, ਕਦੋਂ ਆਉਣੀਆਂ, ਤੇ ਦੋ ਚਲੋ ਉਹਨਾਂ ਨੇ ਵੀਡੀਓ ਪਾ ਕੇ ਬਣਦੇ ਆ ਵੀ ਸੌਦਾ ਥੋੜਾ ਬਹੁਤਾ ਕੱਚਾ ਪੱਕਾ ਜਿਹਾ ਹੋਇਆ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ
ਹਾਂ ਹਾਂ, ਇਹਦਾ ਵੀ
ਦੱਸੋ ਫਿਰ ਇਹਦੇ ਬਾਰੇ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਆ ਟਾਈਮ ਇਹਦੇ ਥੱਲੇ ਦੁੱਧ ਘਟਾ ਗਈ ਆ, ਉੱਨੀ ਕਿਲੋ ਠੰਡਾ ਕਰਕੇ ਲੀਟਰ ਵਾਲਾ ਦੁੱਧ ਦਵਾਂਗੇ।
ਅੱਛਾ ਜੀ, ਇਸ ਟਾਈਮ ਤੇ ਉੱਥੋਂ ਕਿੰਨਾ ਚੋਕ ਲਿਆਂਦਾ?
ਹਾਂ, ਉੱਥੋਂ ਵੀਰ ਜੀ ਇੱਕੀ ਕਿਲੋ ਕੋ ਗ੍ਰਾਮ ਚੋ ਕੇ ਲਿਆਂਦਾ ਇਹਨਾਂ ਨੇ। ਮੰਨ ਲਓ ਤੁਹਾਨੂੰ ਪਤਾ ਪੱਠੇ ਪੁੱਠੇ ਕਿ ਸਬਰ ਵੀ ਬੜਾ ਪੈ ਜਾਂਦਾ ਏ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਲਓ ਜੀ, ਇੱਕੀ ਲੀਟਰ ਤੇ ਕੁਝ ਗ੍ਰਾਮ ਬਾਈ ਨੇ ਚਵਾਈ ਕਰਕੇ ਲੈ ਕੇ ਆਈ ਏ।
ਤੇ ਹਾਂ, ਹੁਣ ਉੱਨੀ ਕਿਲੋ ਸਾਡੇ ਘਰੋਂ ਦੋ ਟੰਗ ਭਾਵੇਂ ਜਿੱਦਾਂ ਮਰਜ਼ੀ ਚੋ ਕੇ ਲੈ, ਚਵਾਈ ਇਹਦੀ ਹੋਈ ਆ।
ਅੱਛਾ ਜੀ।
ਆਨਲਾਈਨ ਕਿੰਨਾ ਬੰਦੇ ਨਾਲ ਚਵਾਈ ਕਰਾਈ ਆ।
ਅੱਛਾ ਜੀ,
ਆ ਤੇ ਜੇ ਸੌਦਾ ਬਣ ਗਿਆ ਠੀਕ ਹੈ, ਨਹੀਂ ਤੇ ਵੀਰ ਭਰਾ ਕੋਈ ਫੋਨ ਕਰ। ਨਵਾਬ ਦਾ ਟੀਕਾ ਲੱਗਾ ਜੇ ਮਗਰ ਕੱਟੀ ਦੇ।
ਨਵਾਬ ਦਾ।
ਠੀਕ ਹੈ, ਠੀਕ ਹੈ। ਲਓ ਜੀ, ਨਵਾਬ ਝੋਟੇ ਦਾ ਪਿੱਛੇ ਸੀਮਨ, ਇਹ ਕੀ ਕੱਟਾ?
ਹਾਂ, ਕੱਟੀ ਕੱਟੀ ਵੀਰ ਜੀ।
ਕੱਟੀ।
ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ, ਐਨ ਪਲਿਆ ਪਲਾਇਆ ਹੀ ਆ।
ਹਾਂਜੀ ਹਾਂਜੀ। ਹਾਂ,
ਠੀਕ ਹੈ। ਲਓ ਜੀ, ਇਹ ਵੀ ਕੋਈ ਵੀਰ ਭਰਾ ਸਾਂਭ ਲਊਗਾ ਤੇ ਚਲੋ ਚੰਗੀ ਗਾਂ ਬਰੀਡ ਤਿਆਰ ਹੋ ਜੂਗੀ।
ਖੋਲੋ ਵੀਰ ਜੀ, ਖੋਲੋ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਜੈਡ ਬਲੈਕ ਆ। ਤੇ ਉੱਨੀ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਕੰਡੇ ਦੇ ਧਰਮਾ ਜਿਹੜਾ ਦੁੱਧ ਤਿਆਰ ਹੋਊਗਾ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ। ਬਾਕੀ ਵੀਰ ਨੇ ਇਸ ਟਾਈਮ ਇਹਦੀ ਚਵਾਈ ਕਰ ਦਿੱਤੀ ਹੈ ਕਿਸੇ ਦੀ।
ਚਵਾਈ ਹੁਣੇ ਹੋਈ ਆ, ਅੱਧਾ ਘੰਟਾ ਹੋਇਆ ਜੱਗੇ ਵੀਰ।
ਅੱਛਾ ਜੀ,
ਸ਼ਾਮਾਂ ਨੂੰ ਤੇ ਐਂ ਬਣਦੀਆਂ ਵਲੈਤਣਾ ਗਾਵਾਂ ਬਣਦੀਆਂ ਤੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਉੱਨੀ ਲੀਟਰ ਜਿਹੜਾ ਬਹੁਤ ਹੀ ਜ਼ਿਆਦਾ ਦੁੱਧ ਮੰਨਿਆ ਗਿਆ ਵਾ ਤੇ ਇੱਕੀ ਲੀਟਰ ਇਹਦੇ ਕੋਲ ਤਿਆਰ ਸੀ। ਬਾਕੀ ਪੈੜੇ ਪੂੜੇ ਕਰਕੇ ਥੋੜਾ ਬਹੁਤਾ ਫਰਕ ਪੈ ਜਾਂਦਾ ਵਾ।
ਪੈ ਜਾਂਦਾ ਫਰਕ।
ਤੇ ਇਧਰਲੀ ਸਾਈਡ ਤੇ ਵੀ ਆਪਾਂ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਚੈੱਕ ਕਰਾਉਂਦੇ ਆ ਤੇ ਮਿਲਕ ਵੈਨ ਵੀ ਚੰਗੀ ਲੱਗੀ ਇਹਦੇ।
ਓਏ।
ਜੱਗੇ ਵੀਰ, ਆਪਾਂ ਤੁਹਾਨੂੰ ਪਤਾ ਸ਼ੌਕੀਨ ਹੋ ਗਏ ਆ ਚੰਗੀਆਂ ਮੱਝਾਂ ਦੇ। ਇੱਧਰ ਦੇਖੋ ਕਾਗਜ਼ ਵਰਗੇ, ਇੱਧਰ ਦੇਖੋ ਮੰਨਿਆ ਜੇ, ਇਹ ਆ ਬਰੀਡ ਜਿਹਨਾਂ
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਪਤਲਾ ਚੰਮ ਆ ਗਿਆ। ਹਾਂਜੀ ਹਾਂਜੀ ਹਾਂਜੀ,
ਹਾਂ, ਇੱਥੋਂ ਕਦੇ ਜਿਹੜਾ ਮਰਜ਼ੀ ਫੜੀ ਜਾਂਦਾ।
ਇੱਥੋਂ ਜਰਾ ਮੈਂ ਇੱਥੋਂ ਫੜ ਕੇ ਦਿਖਾਵੇ, ਆਹ ਬਰੀਡ ਵੇ ਚੰਮ ਕਾਗਜ਼ ਵਰਗਾ ਕਿ ਨਾ, ਇਹ ਆ ਬਰੀਡ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ
ਹਾਂ, ਇੱਥੋਂ ਜਿਹੜਾ ਮਰਜ਼ੀ ਆਖਾ ਵੇਖ ਜੀ, ਇੱਥੋਂ ਫੜ ਕੇ ਦਿਖਾਵੇ, ਆਹ ਵੇਖੋ
ਹਾਂਜੀ ਹਾਂਜੀ। ਲਓ ਜੀ, ਆਹ ਚੈੱਕ ਕਰ ਸਕਦੇ ਜੀ, ਜੈਡ ਬਲੈਕ ਪੂਛ ਤੱਕ ਜਿਹੜੇ ਵਾਲ ਇਹਦੇ ਸਾਰੇ ਕਾਲੇ ਆ, ਇੱਕ ਵੀ ਪੂਛ ਤੇ ਵਾਲ ਜਿਹੜਾ ਚਿੱਟਾ ਨਹੀਂ ਹੈਗਾ।
ਕਾਲੇ ਕਾਲੇ। ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀਰ ਜੀ ਮੂੰਹ ਫੋਨ ਮੰਨ ਲਾ ਵੀ ਮੁੱਲ ਫੋਨ ਤੇ ਕਰਾਂਗੇ,
ਫੋਨ ਤੇ।
ਅੱਛਾ ਜੀ,
ਜੇ ਖੇਰ ਵੀਰ ਭਰਾ ਨੂੰ ਚੰਗੀ ਲੱਗਦੀ ਫੋਨ ਲਾ ਲੇ, ਨਹੀਂ ਤੇ ਆਪਾਂ ਪਰਸੋਂ ਜਦੋਂ ਵੀਡੀਓ ਪਾਵਾਂਗੇ ਨਾ, ਉਦੋਂ ਇਹਦੀ ਲਾਈਵ ਚਵਾਈ ਦੋਵੇਂ ਟਾਈਮ ਆਪਾਂ ਕਰਾਵਾਂਗੇ, ਲੀਟਰ ਵੀ ਮਰਾਵਾਂਗੇ ਤੇ ਕੰਡਾ ਵੀ ਨਾਲ ਮਰਾਵਾਂਗੇ, ਫੇਰ ਵੇਚਾਂਗੇ ਮੱਝ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹੁਣ ਚਲੋ ਸਿੱਧੀ ਹੋ ਜੂਗੀ ਇਹ ਵੀ।
ਹਾਂਜੀ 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 ਹਾਂਜੀ,
ਹਾਂ, ਜੇ ਕੋਈ ਵੀਰ ਭਰਾ ਨੇ ਲੈਣੀ ਆ ਕੋਈ ਫੋਨ ਲਾ ਲੇ, ਨਾ ਉਹ ਤੇ ਫਿਰ ਪਰਸੋਂ ਤੁਹਾਡੀ ਵੀਡੀਓ ਤੇ ਰਾਤ ਵੀ ਚਵਾਈ ਹੋਊ ਤੇ ਦਿਨੇ ਵੀ ਚਵਾਈ ਹੋਊ, ਫੇਰ ਆਪਾਂ ਝੋਟੀ ਦੇਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਲਾਈਵ ਚਵਾਈ ਹੋਊਗੀ ਇਹਦੀ ਫਿਰ। ਇਹ ਬਾਕੀ ਇਹ ਕਿ ਵੀਰ ਭਰਾ ਨੇ ਚੈੱਕ ਆਉਂਦੀ ਆ।
ਹਾਂ, ਫਿਰ ਇਹ ਨਾ ਕੋਈ ਕਹਿ ਦੇ ਵੀ ਗੱਲਾਂ ਝੂਠ ਹੀ ਗਈ ਆ, ਕੋਈ ਕਹਿ ਮਾਰਦਾ।
ਹਾਂਜੀ ਹਾਂਜੀ
ਫੇਰ ਜਦੋਂ ਲੀਟਰ ਮਰਾ ਕੇ ਦਵਾਂਗੇ ਨਾ, ਫੇਰ ਪਤਾ ਲੱਗੂ ਵੀ ਅਗਲਾ ਕੋਈ ਸੱਚ ਹੈ ਤੇ ਝੂਠ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ। ਝੋਟੀ ਚਲੋ ਦੁੱਧ ਵਾਲੀ ਹੈ, ਪਤਲੇ ਚੰਮ ਦੀ ਆ, ਚਲੋ ਦੁੱਧ ਕੱਢਣਾ ਹੀ ਕੱਢਣਾ ਵਾ।
ਹਾਂ ਹਾਂ,
ਸੂਆ ਬਾਈ ਕਿੰਨਵਾਂ ਸੂਈ ਫਿਰ?
ਇਹ ਦੂਜਾ ਸੂਆ ਸੂਈ ਪ੍ਰੋਪਰ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਝੋਟੀ ਸੂਈ ਆ ਤੇ ਇੱਕੀ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਸੀ, ਬਾਕੀ ਹੁਣ ਉੱਨੀ ਦੀ ਬਾਈ।
ਹਾਂ, ਹੂੰ ਉੱਨੀ ਕਿਲੋ ਹੋਣ ਦੀ ਗਾਰੰਟੀ ਆ।
ਠੀਕ ਹੈ, ਠੀਕ ਹੈ। ਆਹ ਬਾਈ ਕਿਵੇਂ ਝੋਟੀ?
ਹਾਂ, ਇਹ ਪਹਿਲਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ,
ਇਧਰ ਦੇਖੋ ਇਹ ਵੀ ਹੈਂ ਪਹਿਲਾ ਸੂਆ ਸੂਈ ਆ, ਟਾਈਮ ਥੱਲੇ ਚੌਦਾਂ ਕਿਲੋ ਬੋਲਾ ਹਾਜ਼ਰ ਨਾ ਜੇ ਤਿਆਰ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਚੌਦਾਂ ਹੋ ਜੇ ਪੰਦਰਾਂ ਹੋ ਜੇ, ਨਹੀਂ ਚੌਦਾਂ ਦੀ ਤੇ ਫੁੱਲ ਗਾਰੰਟੀ ਆ ਨਾ।
ਠੀਕ ਹੈ ਜੀ। ਕਿੰਨਾ ਟਾਈਮ ਕਰਦੀ ਆ?
ਪਹਿਲੇ ਸੂਏ ਮੈਂ ਉਮੀਦ ਇੰਨੀ ਕਰਦਾ ਇਹਦੀ ਝੋਟੀ ਦੀ, ਇਹ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਪਾਊਗੀ।
ਹਾਂਜੀ, ਅੱਛਾ ਜੀ।
ਹਾਂ, ਜਿੱਡੀ ਬਰੀਡ ਵਾਲੀ ਆ।
ਤੇ ਇਹਦੇ ਪਿੱਛੇ ਜਵਾਕ ਭਾਜੀ?
ਆਹ ਕੱਟਾ ਜਿਹਦੇ ਮਗਰ।
ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਆਹ ਵਾਲਾ ਮੇਲ ਕਾਫ ਤੇ ਚੌਦਾਂ ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਆ।
ਹਾਂ, ਅੱਜ ਪੰਜਵਾਂ ਛੇਵਾਂ ਦਿਨ ਹੋਇਆ ਸਰ ਸੂਈ ਨੂੰ।
ਤੇ ਕਰੋ ਫੇਸ ਕੁਆਲਿਟੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਲਓ ਵੀਰ ਜੀ ਲਓ।
ਖੋਲੋ ਬਾਈ ਜੀ ਫਿਰ। ਲਓ ਜੀ, ਪਿਓਰ ਹਰਿਆਣੇ ਦੀਆਂ ਝੋਟੀਆਂ ਲਿਆਉਂਦੇ ਆ ਬਾਈ ਕੱਢ ਕੱਢ ਕੇ ਨਗੀਨੇ, ਤੇ ਘਰ ਘਰ ਬਰੀਡ ਬਾਈ ਨੇ ਤਿਆਰ ਕਰ ਦੇਣੀ ਇੱਕ ਰਾਂ।
ਹਾਂਜੀ ਹਾਂਜੀ,
ਤੇ ਥੱਲੇ ਚੈੱਕ ਕਰ ਸਕਦੇ ਤੁਸੀਂ, ਐਨ ਝਫਗਾ ਵਾਂਗੂ ਬਣੀ ਪਈ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ।
ਹਰਿਆਣੇ ਵਾਲੀਆਂ ਮੱਝਾਂ ਉਦਾਂ ਜੱਗੇ ਵੀ ਰੰਗ ਤੋਂ ਤਿੰਨ ਵੇ ਕਿੰਨੀਆਂ ਕਾਲੀਆਂ ਸ਼ਾਹ ਝੋਟੀਆਂ ਹੈਂ, ਸ਼ਾਹੀ ਬੜੀ ਹੁੰਦੀ ਹੈ।
ਹਾਂਜੀ ਹਾਂਜੀ, ਸ਼ਾਹੀ ਸ਼ੂਹੀ ਬੜੀ ਹੁੰਦੀ ਇਹਨਾਂ ਦੀ। ਲਓ ਜੀ, ਮਿਲਕ ਵੈਨ ਦਿਖਾਉਂਦੇ ਦੋਵਾਂ ਸਾਈਡਾਂ ਤੇ, ਬਹੁਤ ਹੀ ਚੰਗੀ ਲੱਗੀ ਆ। ਤੇ ਹਵਾਨੇ ਤੇ ਵੀ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਕਰੋ ਜੀ ਚੈੱਕ ਇਧਰਲੀ ਸਾਈਡ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ।
ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਨਿੱਕਾ ਜਿਹਾ ਹੀ ਆ। ਵੇਚਣ ਨੂੰ ਜੱਗੇ ਵੀਰ ਆਪਾਂ ਮੈਂ ਦੋ ਦੀ ਵੇਚ ਦੂੰਗਾ, ਦੋ ਦਸ ਦੀ ਵੇਚ ਦੂੰਗਾ, ਇੱਕ ਅੱਸੀ ਦੇ ਦਈਏ, ਅੱਸੀ ਦੀ।
ਹਾਂਜੀ ਹਾਂਜੀ। ਇੱਕ ਅੱਸੀ ਦੀ ਨਹੀਂ ਕਰੀਏ ਜਾਇਜ਼।
ਹਾਂਜੀ, ਕਰਾ ਲਓ ਜਿੰਨਾ ਕਰਾਉਣਾ, ਚੰਗੀ ਝੋਟੀ ਵੀ।
ਨਹੀਂ ਕਰ ਦੋ।
ਜੱਗੇ ਵੀਰ ਇਹਦਾ ਇਹ ਫਾਇਦਾ ਆ, ਮੰਨ ਲਓ ਵੀ ਪੰਜ ਸੂਏ ਚੋ ਕੇ ਵੀ ਬੰਦਾ ਫੇਰ ਰੁਪਈਏ ਵੜ ਸਕਦਾ।
ਹਾਂਜੀ, ਵੱਟ ਸਕਦਾ, ਵੱਟ ਸਕਦਾ ਬਿਲਕੁਲ, ਅਜੇ ਬਿਲਕੁਲ ਨਵੀਂ ਝੋਟੀ ਆ।
ਹਾਂ, ਵੜ ਸਕਦਾ, ਨਹੀਂ ਵੜਦਾ? ਹਾਂ, ਬਿਲਕੁਲ ਬਿਲਕੁਲ।
ਤੇ ਭਾਈ ਕਰਦੇ ਹਾਂ ਨਾ ਫਿਰ ਆਪੇ ਹੀ ਆਪਣੀ ਮਰਜ਼ੀ ਨਾਲ।
ਜਿਹੜੀ ਆਪਾਂ ਜੱਗੇ ਵੀਰ ਹਾਂ ਨਾ ਕਰ ਦੇਣੀ ਆ, ਆਪਾਂ ਪੂਰੇ ਡੇਢ ਲੱਖ ਦੀ ਦੇਵਾਂਗੇ ਜੱਗੇ ਵੀਰ।
ਹਾਂਜੀ ਹਾਂਜੀ। ਅੱਛਾ ਜੀ।
ਪਰ ਉਧਰੋਂ ਜੇ ਕੋਈ ਵੀਰ ਭਰਾ ਆਖੇ, ਉਹ ਪਰ ਆਉਂਦੀਆਂ ਨਹੀਂ ਆ, ਪਰ ਆਪਾਂ ਭਾਅ ਨਾ ਦਿੱਤੀ, ਭਾਅ ਨਾ ਲਈ, ਭਾਅ ਨਾ ਹੀ ਦੇ ਦਾਂਗੇ, ਪੂਰੇ ਡੇਢ ਦੀ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਆ। ਹੈਗੀ ਕੋਈ ਕਸਰ ਹੋਰ ਕਰ ਦਈਏ?
ਕੋਈ ਵੀਰ ਭਰਾ ਫੋਨ ਲਾਵੇ, ਥੋੜੀ ਬਹੁਤੀ ਕਸਰ ਜੱਗੇ ਵੀਰ ਕੱਢ ਦਾਂਗੇ, ਥੋੜੀ ਬਹੁਤੀ ਨਿਕਲਣੀ, ਜ਼ਿਆਦਾ ਨਹੀਂ ਨਿਕਲਣੀ।
ਅੱਛਾ, ਠੀਕ ਆ, ਠੀਕ ਆ।
ਪੰਜ ਹਜ਼ਾਰ ਦੀ, ਪੰਜ ਹਜ਼ਾਰ ਦੀ।
ਹਾਂਜੀ, ਨਹੀਂ ਨਹੀਂ, ਪੰਜ ਹਜ਼ਾਰ ਦੀ ਨਹੀਂ, ਹਜ਼ਾਰ ਪੰਦਰਾਂ ਸੌ ਦੀ ਗਈ ਮੈਂ।
ਹਾਂ, ਠੀਕ ਹੈ, ਠੀਕ ਆ।
ਤੁਹਾਨੂੰ ਪਤਾ ਵੀ ਚੰਗੀ ਆ, ਬਰੀਡ ਵੀ ਚੰਗੀ ਆ।
ਨਹੀਂ, ਹੁਣ ਇਹ ਕੱਢਦੀ ਹੈ ਕਸਰ ਹਨਾ।
ਬਿਲਕੁਲ ਬਿਲਕੁਲ।
ਹਾਂਜੀ
ਚੱਲ ਦੱਸ ਦੇ ਹਾਂ ਨਾ ਜਿੱਥੇ ਹੁਣ ਫਿਰ।
ਛੱਡ ਦੇ ਪੰਜ ਪਰਾਂ ਯਾਰ, ਪੰਤਾਲੀ ਦੀ ਕਰ ਦਈਏ ਹਨਾ ਜੱਗੇ।
ਯਾਰ, ਇਹ ਘਾਟਾ ਬੜਾ ਪੈਂਦਾ ਜੇ।
ਜਾਣ ਦੋ, ਕੋਈ ਗੱਲ ਨਹੀਂ, ਹੁਣ ਕਹਿ ਦਿੱਤਾ ਤੇ।
ਚਲੋ ਜੋ ਤੁਹਾਂ ਫਿਰ ਕਹਿਤਾ, ਇੱਕ ਪੰਤਾਲੀ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ,
ਪਰ ਝੋਟੀ ਆਣ ਕੇ ਕੋਈ ਵੀਰ ਭਰਾ ਇੱਥੇ ਆਣ ਕੇ ਚੋਵੇ, ਹਾਂ, ਪਸੰਦ ਕਰੇ ਆਣ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਬਾਕੀ ਜਿਹੜਾ ਇੱਕ ਲੱਖ ਪੰਤਾਲੀ ਹਜ਼ਾਰ ਨਵੀਰ ਨੇ ਮੁੱਲ ਕਰਤਾ ਵਾ ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਜੇ ਪਹਿਲਾ ਸੂਆ।
ਭਰ ਜਾਣਾ, ਭਰ ਜਾਣਾ ਪਹਿਲੇ ਸੂਬੇ, ਪਹਿਲਾਂ ਐ ਟਾਈਮ ਬੌਲੀ ਆ ਚੌਦਾਂ ਪੰਦਰਾਂ ਕਿਲੋ।
ਠੀਕ ਹੈ, ਠੀਕ ਹੈ ਜੀ। ਤੇ ਆਹ ਬਾਈ ਵੈੜ ਦੇ ਬਾਰੇ ਦੱਸਿਓ।
ਹਾਂ, ਇਹ ਜੱਗੇ ਵੀ ਤੀਸਰਾ ਸੂਆ ਸੂਈ ਆ, ਜਿਹੜੇ ਫਾਰਮ ਲੈ ਉਹਨੇ ਚੋਇਆ ਪੈਂਤੀ ਕਿਲੋ।
ਅੱਛਾ ਜੀ।
ਠੀਕ ਆ, ਆਪਾਂ ਤੀਹ ਕਿਲੋ ਦੀ ਗਾਰੰਟੀ ਨਾਲ ਘਲਾ ਦੇਣੀ ਆ।
ਹਾਂਜੀ, ਠੀਕ ਹੈ, ਠੀਕ ਆ।
ਐ ਟਾਈਮ ਆਪਾਂ ਤੀਜਾ ਚੌਥਾ ਦਿਨ ਸੂਈ ਨੂੰ ਵੀਹ ਕਿਲੋ ਬੋਲੇ ਤੋਂ ਬਾਹਰ ਚੱਲ ਗਈ, ਵੀਹ ਕਿਲੋ ਦੇ ਖੁੱਲਾ ਡੁੱਲਾ ਨਾ ਹੁਣੇ ਆਪਾਂ ਚਵਾਈ ਕਰਾ ਦੇਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਵੀਹ ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਆ।
ਹਾਂ, ਤੇ ਹੈਗੀ ਵੀ ਜਰਸੀ ਤੇ ਸ਼ਾਹੀ ਵਾਲਾ ਕ੍ਰਾਸ, ਮੂੰਹ ਵੇਖੋ ਇਹਦਾ।
ਹੂੰ
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਕ੍ਰਾਸ ਦੇ ਵਿੱਚ ਆ ਗਈ।
ਹਾਂ, ਇਹਦਾ ਜੱਗੇ ਵੀ ਜਿਹਨੇ ਦੋ ਗਾਵਾਂ ਰੱਖਣੀਆਂ, ਇੱਕੋ ਹੀ ਰੱਖ ਲਏ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਬਿਲਕੁਲ ਹਜੇ ਬੌਲੇ ਦੇ ਵਿੱਚ ਹੀ ਆ। ਤਿੰਨ ਤੋਂ ਚਾਰ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ ਜੇ ਸੂਈ ਨੂੰ, ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ, ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਫੇਰ ਖੜੇ ਤੇਰੀਆਂ।
ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਗਿੱਠ ਗਿੱਠ ਤੇ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਚੱਲ
ਘੋੜੇ ਵਾਂਗੂ ਤੇ ਜਾਂਦੀ ਆ। ਤੇ
ਤੇ ਸੂਆ ਸੂਈ ਆ ਤੀਸਰਾ। ਚਲੋ ਕੋਈ ਵੀਰ ਭਰਾ ਸਾਹਮਣੇ ਵਾਲਾ ਵੀ ਤੇ ਦੁੱਧ ਕੀਤਾ, ਚਲੋ ਫਿਰ ਪੈਂਤੀ ਤੋਂ ਪਲੱਸ ਹੀ ਚਵਾ ਦੇ।
ਤੀਸਰਾ ਤੀਸਰਾ
ਪੈਂਤੀ ਲੀਟਰ ਜਿਹੜਾ ਫਾਰਮ ਦੇ ਵਿੱਚ ਬਾਈ ਹੋਣਾ ਨੇ ਚੋਇਆ ਵਾ।
ਉਹਦਾ ਜੱਗੇ ਵੀਰ ਦਿੱਤੇ ਆਜ ਪੈਂਤੀ ਦੀ ਆ। ਛੱਡ ਬੇਟਾ,
ਤੇ ਆਹ ਵਾਲਾ ਇਹਦਾ ਜਵਾਕ ਆ ਗਿਆ ਜੀ, ਇਹ ਹੈਗਾ ਜੀ ਮੇਲ ਕਾਫ। ਇਹਦੀ ਲਾਈਵ ਚਵਾਈ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆ।
ਗਿਆ ਬਾਲਟੀ ਲੈਣ,
ਲੱਗ ਜਾ ਵਿੱਚ ਮੁੰਡਾ।
ਛੱਡੋ ਜਵਾਕ।
ਜੱਗੇ ਵੀਰ ਆ ਗਰੰਟੀ ਤੇ ਪੂਰੀ ਸੌ ਪਰਸੈਂਟ ਦਿੱਤੀ ਹੈ ਨਾ ਪੈਂਤੀ ਕਿਲੋ ਦੀ, ਆਪਾਂ ਤੀਹ ਦੀ ਕਵਾਂਗੇ।
ਅੱਛਾ ਜੀ।
ਏਡੀ ਵੱਡੀ ਆ ਨੂੰ ਭਾਵੇਂ ਚਾਲੀ ਕਰਦੇ, ਮੌਸਮ ਠੰਡਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਕਹਿੰਦੀ ਮੈਨੂੰ ਵੀ ਦਿਖਾਓ।
ਚਲੋ ਆ ਧੋ ਥਾਂ।
ਚੱਲ ਵੀਰ।
ਲਓ ਜੀ, ਪਸਮਾ ਪਸਮੂ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ ਕਰਮ ਵਾਲੀ ਨੇ, ਤੇ ਬਾਕੀ ਚਵਾਈ ਵੀ ਆਪਾਂ ਹੁਣੇ ਕਰਾ ਕੇ ਦਿਖਾ ਦੇਣੀ ਆ। ਠੀਕ ਹੈ ਜੀ।
ਠੀਕ ਹੈ।
ਥਣ ਵੇਖੋ ਜੱਗੇ ਵੀ ਕੱਢਿਆ ਬਰਾਬਰ ਬਰਾਬਰ ਚਲੋ।
ਲਓ ਜੀ, ਮਗਰਲੇ ਥਣਾਂ ਦੀ ਚਵਾਈ ਹੋ ਗਈ ਜੇ ਚਾਲੂ,
ਇਹ ਚਵਾਈ ਜੱਗੇ ਵੀਰ।
ਤੇ ਲਓ ਜੀ ਐਨ ਮੋਟਰ ਵੀ ਟੁੱਟ ਪਈ ਆ ਕੇ ਹਿਸਾਬ ਨਾਲ। ਲਓ ਜੀ, ਬਿਲਕੁਲ ਹੀ ਜਿਹੜੀ ਆਪਾਂ ਕਹਿੰਦੇ ਨਾ ਮੋਟਰ ਦੋ ਦੀ, ਉਹ ਹੀ ਟੁੱਟ ਪਈ ਆ, ਤੇ ਬਿਲਕੁਲ ਹੀ ਗੋਲ ਧਾਰਾਂ ਵਾ, ਕੋਈ ਭੂਰ ਕੋਈ ਛੱਟਾ ਨਹੀਂ ਆ।
ਹਾਂ, ਦੋ ਦੇ।
ਬਹੁਤ ਹੀ ਜ਼ਿਆਦਾ ਨਰਮ ਚਵਾਈ ਨਿਕਲੀ ਆ ਵੈੜ ਦੀ, ਤੇ ਬਾਲਟੀ ਆਉਂਦੀ ਐ ਮਿੰਟੋ ਮਿੰਟ ਤਾਂ ਨੂੰ।
ਤੁਹਾਨੂੰ ਪਤਾ ਜੱਗੇ ਵੀ ਜਿਹੜੇ ਛੱਡਾਂ ਵਾਲੇ, ਤੁਹਾਨੂੰ ਪਤਾ ਵੱਡੀਆਂ ਗਾਵਾਂ ਰੱਖਦੇ ਆ।
ਹਾਂਜੀ ਹਾਂਜੀ ਹਾਂਜੀ,
ਛੋਟੀ ਦਾ ਉਹਨੇ ਸਾਨੂੰ ਫਾਇਦਾ ਨਹੀਂ, ਕੰਮ ਵੀ ਉਹ ਕਰਨਾ, ਗੋਹਾ ਵੀ ਸੁੱਟਣਾ, ਪੱਠੇ ਵੀ ਪਾਉਣੇ।
ਕਿਉਂਕਿ ਪੱਠਾ ਰੱਥਾ ਵੀ ਉਹ ਹੀ ਪਾਉਣਾ ਉਹਨਾਂ ਦੇ, ਸੇਵਾ ਵੀ ਉਹ, ਤੇ ਥਣ ਵੀ ਚੰਗਾ ਮੁੱਠੀਦਾਰ ਲੱਗਾ ਪਿਆ।
ਤਾਂ ਵੀ ਚੰਗਾ। ਪਰ ਉਹ ਮੈਂ ਦੂਜੀ ਕਹੀਂ ਨਹੀਂ ਵੜ ਕੇ ਦਾ ਭਾਵੇਂ ਸਾਰਾ ਟੱਬਰ ਹੀ ਬਹਿ ਹੌਲੀ ਹੌਲੀ।
ਅੱਛਾ ਜੀ।
ਹਾਂ,
ਲਓ ਜੀ, ਚਵਾਈ ਤੁਸੀਂ ਕਰੋ ਚੈੱਕ, ਤੇ ਬਾਲਟੀ ਦਸ ਲੀਟਰ ਤੋਂ ਤਾਂ ਦਸ ਦੀ ਹੋਊਗੀ ਬਾਲਟੀ।
ਨਹੀਂ, ਬਾਰਾਂ ਤੇਰਾਂ ਕਿੱਲੋ ਦੀ ਵੀਰ ਜੀ ਬਾਲਟੀ।
ਠੀਕ ਹੈ ਠੀਕ ਹੈ। ਲਓ ਜੀ, ਬਾਰਾਂ ਲੀਟਰ ਦੀ ਜਿਹੜੀ ਬਾਲਟੀ ਆ, ਤੇ ਮਿੰਟੋ ਮਿੰਟ ਭਰਤੀ ਹੈ ਕਰਮ ਵਾਲੀ ਨੇ।
ਦੋਵਾਂ ਥਣਾਂ ਦੇ ਵਿੱਚੋਂ ਜਿਹੜੀ ਬਾਰਾਂ ਲੀਟਰ ਦੀ ਬਾਲਟੀ ਐਨ ਕੰਢੇ ਕੰਢੀ ਕਰ ਦਿੱਤੀ ਆ।
ਦੁੱਧ ਜੱਗੇ ਵੀ ਤਾਂ ਆਪਾਂ ਵੀਹ ਕਿਲੋ ਕਹਿਣ ਨਾ, ਦੁੱਧ ਕਰਮਾਂ ਵਾਲੀ ਭਾਵੇਂ ਥੋੜਾ ਜ਼ਿਆਦਾ ਹੀ ਹੋਵੇ, ਗਰੰਟੀ ਸਾਡੀ ਵੀਹ ਕਿਲੋ ਦੀ ਆ।
ਅੱਛਾ ਜੀ।
ਵੀ ਚਲੋ ਬਗਾਨੇ ਘਰ ਜਾਣੀ ਆ, ਕਿਲੋ ਖੰਡ ਵੱਧ ਵੀ ਸਕਦੀ, ਘੱਟ ਵੀ ਸਕਦੀ।
ਆਹ ਇਹ ਤੇ ਚੱਲ
ਹਾਂਜੀ। ਹੈ ਜੀ।
ਹਾਂਜੀ
ਇਹ ਤਾਂ ਗੱਲ ਸਹੀ ਹੈ,
ਇਹ ਗੱਲ ਹੈਗੀ।
ਹਾਂ,
ਚਲੋ ਕੁਝ ਪੈਂਡੇ ਕਰਕੇ ਫਰਕ ਪੈ ਸਕਦਾ, ਬਾਕੀ ਚਲੋ ਵੱਧ ਨਿਕਲੇ ਤੇ ਬਹੁਤ ਜ਼ਿਆਦਾ ਸੋਭਾ ਹੁੰਦੀ ਆ, ਨਹੀਂ ਤੇ ਪੈਂਡੇ 'ਚ ਤੇ ਚਲੋ ਥੋੜਾ ਬਹੁਤਾ ਫਰਕ ਪਾ ਹੀ ਜਾਂਦੇ ਪਸ਼ੂ।
ਬਸ ਬਸ ਗੱਲ ਆਈ ਆ। ਬਾਲ ਰੱਖ ਫੜ ਚੋ ਬਗਾਨੇ ਘਰ ਪਤਾ ਲੱਗਦਾ ਨਾ ਵੀ ਗਾਂ ਚੋਣ ਡਏ ਆ।
ਲਓ ਜੀ, ਅਗਲੇ ਥਾਂ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਬਹੁਤ ਧਾਰਾਂ ਵਾ ਤੇ ਬਿਲਕੁਲ ਸਾਫ਼ ਧਾਰਾਂ ਆਉਂਦੀਆਂ ਵਾ। ਲਓ ਜੀ, ਇੱਕ ਇੱਕ ਟਾਈਮ ਦੀਆਂ ਦੋ ਦੋ ਬਾਲਟੀਆਂ ਭਰੂਗੀ ਕਰਮ ਵਾਲੀ।
ਭਰੂਗੀ ਭਰੂਗੀ ਜੱਗੇ ਵੀਰ,
ਤੇ ਚਲੋ ਕੋਈ ਸੇਵਾ ਵਾਲਾ ਲੈ ਜੂਗਾ ਤਾਂ ਹੋ ਸਕਦਾ ਤਿੰਨ ਵੀ ਭਰ ਲੈਣਾ।
ਨਹੀਂ ਭਾਲੇ ਨੇ ਪੈਂਤੀ ਕਿਲੋ ਦੀ ਤਾਂ ਫੁੱਲ ਜੱਗੇ ਵੀਰ ਉਹਨਾਂ ਗਰੰਟੀ ਦਿੱਤੀ ਹੈ ਨਾ ਸਾਨੂੰ, ਪੈਂਤੀ ਕਿਲੋ ਮੰਨ ਲਾ ਵੀ ਦਊਗੀ।
ਅੱਛਾ ਅੱਛਾ,
ਅੱਧਾ ਵੀ ਲਾਈ ਰੱਖਦੇ ਆ।
ਠੀਕ ਹੈ ਠੀਕ ਹੈ।
ਤੇ ਮੰਨ ਲਾ ਵੀ ਆ ਚੌਥੇ ਦਿਨ ਦੀ ਸੂਈ ਕਰਮਾਂ ਵਾਲੀ।
ਹਾਂਜੀ ਹਾਂਜੀ।
ਹਾਂ,
ਤੇ ਕਰਾਓ ਸਹੀ, ਚਲ ਦੁੱਧ ਵੀ ਚਿੱਟਾ ਹਨਾ।
ਇੱਕ ਜੱਗੇ ਵੀਰ ਦੀ ਫੈਟ ਵੀ ਚੰਗੀ ਆਉਂਦੇ ਆਉਂਦੀ ਆ, ਚਾਰ ਤੋਂ ਪਲੱਸ ਫੈਟ ਆਉਂਦੀ ਇਹਦੀ, ਚਿੱਟਾ ਦੁੱਧ ਮੱਝਾਂ ਲੱਗਾ ਆ।
ਹਾਂ ਪੈੜ ਇਹ ਦੁੱਧ ਵੀ ਆਵੇ ਚਿੱਟਾ ਦਿਖਣ ਦਿਆ ਚੱਲ ਵਧੀਆ। ਹੂੰ।
ਪਰ ਇੱਕ ਇਹਦੀ ਇਹ ਸਿਰ ਤੇ ਚਵਾਈ ਬੜੀ ਪੋਲੀ, ਇੱਕ ਥਣ ਬੜਾ ਲੰਮਾ, ਕੋਈ ਭੈਣ ਭੂਣ ਨੇ ਵੀ ਕਿਤੇ ਚੋਣੀ ਹੋਈ ਤੇ ਸੌਖੀ ਫੱਟੀ ਰੱਖ ਕੇ ਬੰਦਾ ਚੋ ਲੈਂਦਾ।
ਆ ਮੁੱਠੀਦਾਰ ਥਣ ਲੱਗਾ। ਹਾਂਜੀ ਹਾਂਜੀ,
ਉਹੋ ਜਿਹੀ ਗਾਂ ਨੂੰ ਕੀ ਕਰਨਾ ਜਿਹਨਾਂ ਨੇ ਲੱਤ ਮਾਰ ਕੇ ਰੋੜ ਹੀ ਦਿੱਤਾ।
ਬਿਲਕੁਲ ਬਿਲਕੁਲ ਜੀ।
ਤੁਹਾਨੂੰ ਪਤਾ ਵੀ ਮੱਝਾਂ ਵੀ ਆਪਾਂ ਚੰਗੀਆਂ ਪਾਵਾਂਗੇ, ਗਾਂ ਭਾਵੇਂ ਸਾਨੂੰ ਮਹੀਨੇ ਇੱਕ ਲੱਭੇ, ਲੱਭਾਂਗੇ ਚੰਗੀ।
ਨਹੀਂ ਬਿਲਕੁਲ ਸਾਫ ਸੁਥਰਾ ਕੰਮ ਜਿਹੜਾ ਬਹੁਤ ਲੈ ਲੰਮਾ ਚਿਰ ਚੱਲ ਜਾਂਦਾ ਹੈ।
ਹਾਂ ਆ ਬਸ ਬਸ ਚੱਲ ਜਾਂਦਾ। ਹੁਣ ਰੋਜ਼ ਆਪਾਂ ਮੰਨ ਲਓ ਮਾਲ ਵੇਚਣ ਹੀ ਡਏ ਆ, ਕਿੰਨਾ ਮਾਲ ਵੇਚਣ ਡਏ ਆ।
ਹਾਂਜੀ ਹਾਂਜੀ,
ਅਸੀਂ ਇਹ ਨਹੀਂ ਆਂਦੇ ਵੀ ਸਾਡੀ ਕੋਈ ਗਰੰਟੀ, ਸਾਡੇ ਘਰ ਸਾਈ ਪਾਵੇ ਦੋ ਡੰਗ ਸਾਡੇ ਘਰ ਆਣ ਕੇ ਚੋਵੇ।
ਠੀਕ ਹੈ ਠੀਕ ਹੈ ਜੀ।
ਹੂੰ ਮੰਨ ਲਾ ਜੱਗੇ ਵੀਰ ਦੋ ਦਿਨ ਹੀ ਚੋਈ ਗਈ ਤੇ ਨੇ, ਮੈਂ ਕਿਹਾ ਦੋ ਹਜ਼ਾਰ ਦਾ ਦੁੱਧ ਹੀ ਦੇਣਾ ਪੰਦਰਾਂ ਸੌ ਦਾ ਹਨਾ।
ਦੇ ਦੇਣਾ ਦੇ ਦੇਣਾ ਦੇ ਜਾਣਾ।
ਐ ਨਿਚੋੜਦੇ ਨੂੰ ਬੋਲਣਾ ਪਿਆ ਦਾਂਗੇ। ਚੱਲ ਡੋਕੇ ਡੋਕੇ ਛੱਡ ਦੇ, ਛੱਡ ਦੇ ਡੋਕੇ,
ਛੱਡ ਦੋ
ਛੱਡ ਦੇ, ਛੱਡ ਦੇ।
ਛੱਡ ਦੋ ਡੋਕੇ।
ਛੱਡ ਦੋ ਛੱਡ ਦੋ। ਲਓ ਜੀ, ਚੈੱਕ ਕਰ ਸਕਦੇ, ਦੋ ਬਾਲਟੀਆਂ ਜਿਹੜੀਆਂ ਐਨ ਕੰਢਿਓ ਕੰਢੀ ਕਰਤੀਆਂ ਵਾ।
ਆ ਜੱਗੇ ਵੀ ਦੂਜੀ ਗੱਲ ਇਹ ਵੀ ਨੁੱਚੜ ਗਈ ਆ, ਵਾਹਣਾ ਨਿਚੋੜ ਗਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ
ਤੇ ਇਹ ਵੀ ਚਲੋ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ।
ਮੁੱਲ
ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀ ਇਹਦਾ ਜਿਹੜਾ ਨਿਗਾਹ ਜਿਹਾ ਹੀ ਆ, ਮੰਨ ਲਾ ਵੀ ਇੰਨੇ ਦੁੱਧ ਵਾਲੀ ਲੱਭਣੀ ਲੱਖ ਦੀ, ਆਪਾਂ ਹਾਂ ਨਾ ਅੱਸੀ ਦੀ ਦੇ ਦਈਏ।
ਹਾਂਜੀ ਹਾਂਜੀ। ਨਹੀਂ, ਕਰ ਦਈਏ ਜਾਇਜ਼ ਜੀ ਆਪਾਂ।
ਨਹੀਂ ਜਾਇਜ਼ ਕਰ ਦਈਏ, ਦੁੱਧ ਵੀ ਬੜਾ ਪੈਂਤੀ ਕਿਲੋ ਥੋੜਾ ਨਹੀਂ ਹੁੰਦਾ ਜੱਗੇ ਵੀਰ।
ਨਹੀਂ, ਬੜਾ ਦੁੱਧ ਹੁੰਦਾ, ਚਲੋ ਜਾਣ ਤੋਂ ਜਾਇਜ਼ ਹੀ।
ਹੈਂ ਤੁਸੀਂ ਦੱਸ ਦਿਓ ਜੋ ਨਿੱਕੀ ਜਿਹੀ ਗੱਲ ਘਟਾ ਕੇ ਜੋ ਆਖਣਾ ਉਹ ਗੱਲ ਕਰ ਲਓ, ਕਰ ਦੋ ਨਿੱਕੀ ਜਿਹੀ ਗੱਲ ਤੁਸੀਂ।
ਹੈਂ? ਨਹੀਂ, ਦੱਸ ਦੋ ਆਪ ਹੀ, ਅਸੀਂ ਜ਼ਿਆਦਾ ਘਟਾ ਦਈਏ।
ਨਹੀਂ ਜ਼ਿਆਦਾ ਘਟਾਉ, ਨਿੱਕੀ ਜਿਹੀ ਗੱਲ ਕਰ ਲਓ।
ਕਿੰਨੇ ਕਿਹਾ ਵੀਰ ਨੇ?
ਅੱਸੀ
ਮੈਂ ਅੱਸੀ ਹਜ਼ਾਰ ਦੇ ਦਾਂ, ਪਰ ਅੱਸੀ ਹਜ਼ਾਰ ਦੇ ਵੇਖੋ ਕੋਈ ਦਿੰਦਾ ਨਹੀਂ ਆਪਾਂ ਨੂੰ।
ਨਹੀਂ
ਨਹੀਂ ਦੇਣਾ।
ਹੈਂ ਪੰਜ ਮੰਨ ਲਾ ਵੀ ਪੈਂਤੀ ਕਿਲੋ ਦੀ ਗਾਰੰਟੀ, ਹੁਣ ਵੀਹ ਕਿਲੋ ਬੋਲਾ ਸਾਡੇ ਤੋਂ ਵੀਹ ਤੋਂ ਬਾਹਰ ਹੀ, ਉਹ ਵੀਹ ਕਿਲੋ ਦੀ ਫੁੱਲ ਗਾਰੰਟੀ ਸਾਡੇ ਘਰ।
ਦਿੰਦਾ, ਸਹੀ ਗੱਲ ਹੈ। ਹਾਂਜੀ ਹਾਂਜੀ।
ਆਹੋ
ਦੱਸੋ ਫਿਰ।
ਦੱਸ ਦੋ। ਹਾਂ ਨਹੀਂ।
ਆ ਪਝੱਤਰ ਦੀ ਦੇਤੀ ਜੇ।
ਨਹੀਂ, ਸੱਤਰ ਦੀ, ਸੱਤਰ ਦੀ।
ਨਹੀਂ ਜੱਗੇ ਹੈਂ ਉਹ ਨਹੀਂ, ਸੱਤਰ ਦੇ ਆਪਣੇ ਘਟ ਜਾਂਦੇ ਜੇ।
ਨਹੀਂ ਘਟਦੇ।
ਨਹੀਂ ਨਹੀਂ ਘਟਦੇ, ਜਾਣ ਦੇ, ਕੋਈ ਗੱਲ ਨਹੀਂ।
ਹੈਂ ਪਰ ਸੱਤਰ ਦੀ ਕੋਈ ਪੈਂਤੀ ਲੀਟਰ ਹੀ ਦੇਊਗਾ?
ਨਹੀਂ ਦਊਗਾ।
ਵੀਹ ਕਿਲੋ ਸਾਡੇ ਘਰ ਦੋ ਟਾਈਮ ਚੋ ਕੇ ਲੈ ਜੇ, ਇੱਥੋਂ ਮਿਲਣੀਆਂ।
ਇਹ ਹਰਪਾਲ ਸਿੰਘ ਦੇ ਅੱਡੇ ਤੋਂ ਮਿਲਣੀਆਂ।
ਜੇ ਤੁਸੀਂ ਸੱਤਰ ਦੀ ਗਿਆ ਤਾਂ ਹੱਥ ਜੋੜ ਕੇ ਬੇਨਤੀ ਹੈ, ਕੋਈ ਸੌ ਦੋ ਸੌ ਛੋੜ ਕਰਾਵੇ, ਸੱਤਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਠੀਕ ਹੈ।
ਤੁਹਾਡਾ ਨਹੀਂ ਆਪਾਂ ਕਹਿਣਾ ਮੋੜ ਸਕਦੇ,
ਲਓ ਬਾਈ ਜੀ, ਸੱਤਰ ਹਜ਼ਾਰ ਚ ਬਿਲਕੁਲ ਛੋੜ ਛੱਪਾ ਹੀ ਹੋਊਗਾ।
ਛੋੜ ਛੱਪਾ ਹੀ ਹੋਊਗਾ।
ਤੇ ਇੰਨੇ ਦੁੱਧ ਵਾਲੀ ਵਾਕਿਆ ਵੀ ਨਹੀਂ ਲੱਭਦੀ।
ਚੁੱਕ ਲਓ ਦੁੱਧ।
ਨਹੀਂ ਆਉਂਦੇ ਉਹ ਤੁਹਾਨੂੰ ਮੈਂ ਤੁਹਾਡੀ ਗੱਲ ਤੁਹਾਨੂੰ ਪਤਾ ਵੀ
ਚਲੋ।
ਰੱਖਿਆ ਘਰੇ ਥੋੜੀ ਜਿਹੀ।
ਹਰ ਵੀਡੀਓ ਤੁਸੀਂ ਆਂਦਾ ਮੈਂ ਤੁਹਾਡੀ ਮੋੜ ਨਹੀਂ ਸਕਦਾ।
ਹਾਂਜੀ ਹਾਂਜੀ।
ਆਹ ਗੱਲ ਹੈ ਜੱਗੇ ਵੀਰ, ਕੋਈ ਆਓ ਇੱਥੇ ਹੱਥ ਜੋੜ ਕੇ ਬੇਨਤੀ, ਚੋ ਚਵਾ ਕੇ ਖੜੋ ਬਸ ਬਸ।
ਹਾਲ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਜਿਹੜੇ ਬਿਲਕੁਲ ਜਿਹੜੇ ਨਿੱਕੇ ਨਿੱਕੇ ਭਾਅ ਆ ਦੇ ਹਰਪਾਲ ਸਿੰਘ ਦੇ ਅੱਡੇ ਤੋਂ ਮਿਲਨੇ ਆ।
ਹਾਂ ਹਾਂਜੀ ਹਾਂਜੀ। ਅਜੇ ਦੁੱਧ ਵੇਖ ਲਓ ਵੀਰ ਜੀ, ਚੁੰਘਣ ਡਿਆ ਨਾ ਬੱਚਾ।
ਤੇ ਬਿਲਕੁਲ ਹੀ ਲਓ ਚੁੰਗਣ ਦਿਆ, ਚੁੰਗਣ ਦਿਆ।
ਹੈਂ ਆਹ ਆਦਤਾਂ ਇਹਨਾਂ ਨੂੰ ਮਾੜੀਆਂ ਐ, ਜੇ ਢੁੱਡਾ ਮਾਰਦੇ ਤਾਂ ਹੀ ਲੋਕ ਇਹਨਾਂ ਨੂੰ ਭੁੱਖੇ ਮਾਰ ਦਿੰਦੇ ਆ,
ਠੀਕ। ਹਾਂਜੀ, ਬਿਲਕੁਲ ਸਹੀ ਗੱਲ ਹੈ। ਇੱਕ ਦੰਦੀਆਂ ਵੱਢਦੇ ਆ।
ਦੰਦੀਆਂ ਵੜਦੇ ਹੈਗਾ, ਢੁੱਡ ਮਾਰਦੇ ਤਾਂ ਨੂੰ।
ਹਾਂ, ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਠੀਕ ਹੈ ਵੀਰ।